ਕਾਰ ਦੀ ਤੇਜ਼ ਰਫ਼ਤਾਰ ਨੇ ਇੱਕ ਘਰ ਦਾ ਦੀਵਾ ਬੁਝਾ ਦਿੱਤਾ। ਇਸ ਵਕਤ ਅਸੀਂ ਜਲੰਧਰ ਦੇ ਮਾਤਾ ਰਾਣੀ ਚੌਂਕ ਦੇ ਵਿੱਚ ਮੌਜੂਦ ਹਾਂ, ਜਿੱਥੇ ਬੀਤੀ ਰਾਤ ਬੇਹੱਦ ਭਿਆਨਕ ਹਾਦਸਾ ਵਾਪਰਦਾ ਹੈ ਤੇ ਇਸ ਹਾਦਸੇ ਦੇ ਵਿੱਚ ਜੋ ਜਲੰਧਰ ਦੇ ਸਾਬਕਾ ਸੰਸਦ ਨੇ ਅਤੇ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਮੋਹਿੰਦਰ ਸਿੰਘ ਕੇਪੀ, ਉਹਨਾਂ ਦੇ ਪੁੱਤਰ ਰਿਚੀ ਕੇਪੀ ਦੀ ਮੌਤ ਹੋ ਜਾਂਦੀ ਹੈ। ਰਿਚੀ ਕੇਪੀ ਜੋ ਕਿ ਮੋਹਿੰਦਰ ਕੇਪੀ ਹੋਰਾਂ ਦਾ ਇਕਲੌਤਾ ਪੁੱਤਰ ਸੀ, ਛੱਤੀ ਸਾਲ ਰਿਚੀ ਦੀ ਉਮਰ ਜਿਹੜੀ ਹੈ ਦੱਸੀ ਜਾ ਰਹੀ ਹੈ, ਅਣਵਿਆਹੇ ਹੋਏ ਸਨ ਤੇ ਰਿਚੀ ਕੇਪੀ ਦੀ ਜਾਨ ਚਲੀ ਜਾਂਦੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਕੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇਜ਼ ਰਫ਼ਤਾਰ ਕਰੇਟਾ ਗੱਡੀ ਜਿਹੜੀ ਹੈ ਇਸ ਸਾਈਡ ਤੋਂ ਆ ਰਹੀ ਸੀ, ਇਸ ਸਾਈਡ ਤੋਂ ਰਿਚੀ ਆ ਰਹੇ ਸਨ। ਰਿਚੀ ਆਪਣੀ ਫੋਰਚੂਨਰ ਦੇ ਵਿੱਚ ਸਵਾਰ ਸਨ ਤੇ ਉਸ ਤੋਂ ਬਾਅਦ ਕਰੇਟਾ ਗੱਡੀ ਜਿਹੜੀ ਹੈ ਰਿਚੀ ਦੀ ਗੱਡੀ ਫੋਰਚੂਨਰ ਨੂੰ ਭਿਆਨਕ ਟੱਕਰ ਮਾਰ ਦਿੰਦੀ ਹੈ। ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਹੁੰਦੀ ਹੈ, ਗੱਡੀ ਦੇ ਪਾਰਟਸ ਤੁਸੀਂ ਦੇਖ ਸਕਦੇ ਹੋ ਰੋਡ ਦੇ ਉੱਪਰ ਖਿਲਰੇ ਹੋਏ ਨੇ। ਹੁਣ ਇਹ ਹਾਦਸਾ ਕਿੰਨਾ ਕੁ ਜ਼ਿਆਦਾ ਭਿਆਨਕ ਸੀ, ਉਸ ਦਾ ਮੰਜ਼ਰ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜੋ ਪੌੜੀਆਂ ਦੇ ਨਾਲ ਹੱਥਾਂ ਦੇ ਲਈ ਸਪੋਰਟ ਸਿਸਟਮ ਲਗਾਇਆ ਜਾਂਦਾ ਹੈ, ਜੋ ਰੇਲਿੰਗ ਲਗਾਈ ਜਾਂਦੀ ਹੈ, ਹੈਂਡਲ ਲਗਾਏ ਜਾਂਦੇ ਨੇ, ਉਹ ਵੀ ਟੁੱਟ ਚੁੱਕੀ ਹੈ ਇੱਕ ਸਾਈਡ ਦੀ, ਉਹ ਵੀ ਪਿੱਛੇ ਜਾ ਕੇ ਡਿੱਗੀ ਹੋਈ ਹੈ ਤੇ ਇਸ ਦੇ ਨਾਲ ਦੂਜੀ ਜਗ੍ਹਾ ਦੀ ਜਿਹੜਾ ਸਪੋਰਟ ਸਿਸਟਮ ਹੈ ਉਹ ਵੀ ਪੂਰੀ ਤਰੀਕੇ ਦੇ ਨਾਲ ਢਹਿ ਢੇਰੀ ਹੋ ਚੁੱਕਾ ਹੈ ਔਰ ਗੱਡੀ ਦੇ ਪਾਰਟਸ ਜਿਹੜੇ ਨੇ ਜਗ੍ਹਾ ਜਗ੍ਹਾ ਤੇ ਖਿਲਰੇ ਹੋਏ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਪੌੜੀਆਂ ਦੇ ਟਾਈਲਾਂ ਤੱਕ ਜਿਹੜੀਆਂ ਨੇ ਟੁੱਟ ਚੁੱਕੀਆਂ ਨੇ। ਕਾਫੀ ਜ਼ਿਆਦਾ ਮਲਬਾ ਜਿਹੜਾ ਗੱਡੀ ਦਾ ਇੱਥੇ ਖਿਲਰਿਆ ਹੋਇਆ ਨਜ਼ਰ ਆ ਰਿਹਾ। ਦੇਖ ਸਕਦੇ ਹੋ ਜਗ੍ਹਾ ਜਗ੍ਹਾ ਦੇ ਉੱਪਰ ਗੱਡੀ ਦੀਆਂ ਲਾਈਟਸ, ਗੱਡੀ ਦੇ ਪਾਰਟਸ ਜਿਹੜੇ ਨੇ ਖਿਲਰੇ ਹੋਏ ਨਜ਼ਰ ਆਉਣਗੇ। ਦਸ ਵੱਜ ਕੇ ਪਚਵੰਜਾ ਮਿੰਟ ਦਾ ਸਮਾਂ ਜਿਹੜਾ ਐਗਜ਼ੈਕਟ ਸੀਸੀਟੀਵੀ ਦੇ ਮੁਤਾਬਿਕ ਦੱਸਿਆ ਜਾ ਰਿਹਾ ਕਿ ਰੋਡ ਐਕਸੀਡੈਂਟ ਉਸ ਵਕਤ ਵਾਪਰਦਾ ਹੈ। ਤਾਂ ਦੱਸ ਦਈਏ ਰਿਚੀ ਕੇਪੀ ਜਿਹੜੇ ਨੇ ਉਹਨਾਂ ਦੀ ਗਰਦਨ ਦੇ ਮਣਕੇ ਟੁੱਟ ਜਾਂਦੇ ਨੇ, ਸਿਰ ਤੇ ਵੀ ਸੱਟਾਂ ਲੱਗਦੀਆਂ ਨੇ, ਜਿਸ ਤੋਂ ਬਾਅਦ ਡਾਕਟਰ ਜਿਹੜੇ ਨੇ ਉਹਨਾਂ ਨੂੰ ਮ੍ਰਿਤ ਘੋਸ਼ਿਤ ਕਰ ਦਿੰਦੇ ਨੇ। ਤੇਜ਼ ਰਫ਼ਤਾਰ ਜਿਹੜੀ ਗੱਡੀ ਹੈਗੀ ਆ ਉਸ ਦੇ ਵੱਲੋਂ ਇੱਕ ਘਰ ਦਾ ਦੀਵਾ ਹੀ ਬੁਝਾ ਦਿੱਤਾ ਜਾਂਦਾ ਹੈ। ਸਾਹਮਣੇ ਬਿਲਕੁਲ ਇੱਕ ਕੋਠੀ ਹੈ, ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਉਸ ਦੀ ਜਿਹੜੀ ਸੀਸੀਟੀਵੀ ਆ ਉਹ ਵੀ ਸਾਹਮਣੇ ਆ ਰਹੀ ਹੈ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਕਰੇਟਾ ਚਾਲਕ ਦੇ ਖਿਲਾਫ ਜਿਹੜਾ ਮਾਮਲਾ ਤਾਂ ਦਰਜ ਕਰ ਲਿਆ ਹੈ, ਪਰ ਇਸ ਦੇ ਨਾਲ ਹੀ ਦੱਸਣਾ ਚਾਹਾਂਗੇ ਇੱਥੇ ਇੱਕ ਗ੍ਰੈਂਡ ਵਿਟਾਰਾ ਗੱਡੀ ਹੈ ਜਿਹੜੀ ਉਹ ਵੀ ਇਸ ਹਾਦਸੇ ਦਾ ਸ਼ਿਕਾਰ ਹੋਈ ਹੈ। ਗ੍ਰੈਂਡ ਵਿਟਾਰਾ ਗੱਡੀ ਜਿਹੜੀ ਹੈ ਉਸ ਦੇ ਵਿੱਚ ਵੀ ਪਤੀ ਪਤਨੀ ਮੌਜੂਦ ਸਨ, ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਪਰ ਤੇਜ਼ ਰਫ਼ਤਾਰ ਜਿਹੜੀ ਕ- ਕਾਰ ਹੈਗੀ ਹੈ ਉਸ ਦੇ ਵੱਲੋਂ ਰਿਚੀ ਦੀ ਜਾਨ ਲਈ ਗਈ ਹੈ। ਰਿਚੀ ਜਿਹੜੇ ਨੇ ਘਰ ਨੂੰ ਵਾਪਸ ਆ ਰਹੇ ਸਨ ਜਿਸ ਵਕਤ ਇਹ ਹਾਦਸਾ ਹੁੰਦਾ, ਮੋਹਿੰਦਰ ਕੇਪੀ ਵੀ ਆਪਣੇ ਘਰ ਦੇ ਵਿੱਚ ਹੀ ਮੌਜੂਦ ਸਨ। ਹਾਦਸਾ ਇੰਨਾ ਕੁ ਜ਼ਿਆਦਾ ਭਿਆਨਕ ਹੈ ਕਿ ਜਗ੍ਹਾ ਤੇ ਵੇਖਦੇ ਸਾਰ ਹੀ ਬਿਲਕੁਲ ਦੇਖ ਸਕਦੇ ਹੋ ਕਾਫੀ ਜ਼ਿਆਦਾ ਜਿਹੜਾ ਵੱਡੇ ਪੱਧਰ ਦੇ ਉੱਪਰ ਨੁਕਸਾਨ ਹੋਇਆ ਜਿਹੜਾ ਉਹ ਦੇਖ ਰਿਹਾ। ਮਾਤਾ ਰਾਣੀ ਚੌਂਕ ਜਲੰਧਰ ਦਾ ਉਹਦੇ ਬਿਲਕੁਲ ਨਜ਼ਦੀਕ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਦੇਖ ਸਕਦੇ ਹੋ ਕਿ ਕਾਫੀ ਦੇਰ ਤੱਕ ਤੁਸੀਂ ਦੇਖੋ ਇਹ ਰੋਡ ਤੋਂ ਟਾਇਰ ਦੇ ਘੜੀਸਦਿਆਂ ਦੇ ਨਿਸ਼ਾਨ ਤੱਕ ਵੀ ਰੋਡ ਦੇ ਉੱਪਰ ਪਏ ਹੋਏ ਸਨ ਔਰ ਇਸ ਭਿਆਨਕ ਹਾਦਸੇ ਦੇ ਵਿੱਚ ਰਿਚੀ ਦੀ ਜਾਨ ਜਾ ਚੁੱਕੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲਾ ਤਾਂ ਦਰਜ ਕਰ ਲਿਆ ਗਿਆ ਹੈ। ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੀ ਅਗਲੀ ਕੀ ਕਾਰਵਾਈ ਰਹਿੰਦੀ ਹੈ, ਇਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ।
ਨਾਮ ਆਪਣਾ?
ਮੇਰਾ ਗੁਰਜਿੰਦਰ ਸਿੰਘ ਨਾਂ ਆ।
ਸਰ, ਕੀ ਹਾਦਸਾ ਹੋਇਆ ਇੱਥੇ? ਤੁਸੀਂ ਕਿੱਥੇ ਖੜੇ ਸੀਗੇ ਸਰ?
ਭਾਜੀ, ਮੈਂ ਇੱਥੇ ਹੀ ਖੜਾ ਸੀ ਆ ਰੇਲਿੰਗ ਦੇ ਨਾਲ ਗੱਡੀ ਦੇ।
ਅੱਛਾ ਜੀ।
ਤੇ ਇਹ ਗੱਡੀ ਉਧਰੋਂ ਬਹੁਤ ਜ਼ਿਆਦਾ ਤੇਜ਼ ਆਈ ਆ।
ਕਿਹੜੇ ਵਾਲੀ?
ਇਹ ਵਾਲੀ।
ਗ੍ਰੈਂਡ ਵਿਟਾਰਾ।
ਇਹਨੇ ਮੈਨੂੰ ਚੱਕ ਕੇ ਉਹ ਸ਼ਟਰ ਦੇ ਨਾਲ ਮਾਰਿਆ ਐਡੀ ਦੂਰ।
ਤੁਸੀਂ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਮੇਰਾ ਪਿੰਡ ਮਾਨਕਾ ਘੁੰਮਣਾ ਆ।
ਤੁਸੀਂ ਇੱਥੇ ਆਪਣੇ ਮਤਲਬ ਕਿ ਸ਼ਾਪਿੰਗ?
ਮੈਂ ਸਵਾਰੀ ਲੈ ਕੇ ਆਇਆ ਸੀ, ਮੇਰੀ ਗੱਡੀ ਆ ਪਾਰਕਿੰਗ 'ਚ ਖੜੀ ਸੀ ਇੱਥੇ।
ਕਿਹੜੀ ਗੱਡੀ ਹੈ ਤੁਹਾਡੀ?
ਟੈਕਸੀ ਮੇਰੀ ਆ ਖੜੀ ਆ।
ਆਰਟੀਗਾ ਗੱਡੀ ਆ ਜਿਹਦੇ ਇਹਦੇ ਵਿੱਚ ਵੀ ਨੁਕਸਾਨ ਹੋਇਆ।
ਆਰਟੀਗਾ। ਆਰਟੀਗਾ। ਮੇਰੀ ਗੱਡੀ ਵੀ ਭੰਨੀ ਆ ਤੇ ਮੈਨੂੰ ਯਾਨੀ ਕਿ ਪਤਾ ਨਹੀਂ ਮੈਂ ਕਿਹੜੇ ਹਿਸਾਬ ਨਾਲ ਬਚ ਗਿਆ, ਰੱਬ ਨੇ ਰੱਖ ਲਿਆ, ਨਹੀਂ ਤਾਂ ਬਚਣਾ ਮੈਂ ਹੈ ਨਹੀਂ ਸੀ। ਮੈਨੂੰ ਇੱਥੋਂ ਲਿਜਾ ਕੇ ਉਹ ਸ਼ਟਰ 'ਚ ਮਾਰਿਆ ਜਾ ਕੇ ਬੰਦੇ ਗੱਡੀ ਨੇ ਇਸ ਨੇ।
ਮਤਲਬ ਸੱਟ ਪੇਟ ਤੇ ਨਹੀਂ ਲੱਗੀ, ਤੁਹਾਡਾ ਬਚਾਅ?
ਲੱਗੀ ਆ, ਚਲੋ ਗੁੱਝੀਆਂ ਲੱਗੀਆਂ, ਉਦਾਂ ਬਚਾ ਆਇਆ।
ਤੇ ਜਿਹੜੇ ਬੰਦੇ ਸੀਗੇ ਗੱਡੀ ਦੇ ਵਿੱਚ, ਇਹਨਾਂ ਦਾ ਪਤਾ ਕੁਝ?
ਇਹਨਾਂ ਨੂੰ ਕੁਝ ਨਹੀਂ ਹੋਇਆ, ਇਹਦੇ ਬਾਂਹ ਤੇ ਮਾੜੀ ਜਿਹੀ ਸੱਟ ਲੱਗੀ, ਉਹ ਮੇਰੇ ਕੋਲ ਵੀਡੀਓ ਬਣੀਆਂ ਪਈਆਂ ਆ।
ਅੱਛਾ ਜੀ।
ਤੇ ਬਾਕੀ ਕਿਹ ਚ ਵੱਜਿਆ, ਕਿੱਦਾਂ ਆਇਆ, ਉਹ ਤਾਂ ਕੈਮਰੇ ਦੱਸਣਗੇ। ਜਾਣੀ ਕਿ ਇਹ ਜਦੋਂ ਮੇਰੇ ਚ ਵੱਜਿਆ, ਮੈਨੂੰ ਤਾਂ ਇਹੀ ਗੱਡੀ ਦਾ ਪਤਾ।
ਤੇ ਜਿਹੜੀ ਫੋਰਚੂਨਰ ਗੱਡੀ ਇੱਥੇ ਖੜੀ ਹੋਈ ਹੈ?
ਉਹਦਾ ਨਹੀਂ ਮੈਨੂੰ ਪਤਾ ਇਹ ਚ ਕੌਣ ਵੱਜਾ, ਕਿੱਦਾਂ ਹੋਈ ਆ। ਮੈਨੂੰ ਤਾਂ ਇਹੀ ਗੱਡੀ ਦਿਸੀ ਮੇਰੇ ਚ ਵੱਜਦੀ ਜਦੋਂ ਆਈ ਆ ਸਿੱਧੀ।
ਅੱਛਾ, ਮਤਲਬ ਇਹ ਗੱਡੀ ਨੇ-
ਮੇਰਾ ਧਿਆਨ ਇੱਥੇ ਥੱਲੇ, ਮੈਂ ਤਾਂ ਉੱਦਾਂ ਖੜਾ ਸੀ, ਫਿਰ ਮੈਂ ਫੋਨ ਫੋਨ ਤੇ ਆਪਣੇ ਜਦੋਂ ਬੰਦਾ ਨਾਰਮਲ ਖੜਾ ਹੀ ਹੁੰਦਾ, ਫਿਰ ਸਾਈਡ ਤੇ ਖੜਾ ਆ, ਮੈਨੂੰ ਕਿਹੜਾ ਕੋਈ ਟੈਨਸ਼ਨ ਆ ਕਿ ਖਤਰਾ ਕੋਈ।
ਅੱਛਾ ਜੀ।
ਫਿਰ ਮੰਨ ਲਓ ਉਹ ਤਾਂ ਅਚਾਨਕ ਹੀ ਗੱਡੀ ਆਈ ਆ, ਫਿਰ ਮੈਨੂੰ ਪਤਾ ਹੀ ਨਹੀਂ ਲੱਗਾ ਕੁਛ ਵੀ ਕੀ ਹੋਇਆ ਮੇਰੇ ਨਾਲ।
ਤੇ ਮਤਲਬ ਕਿ ਤੁਹਾਨੂੰ ਨਹੀਂ ਪਤਾ ਲੱਗਿਆ, ਤੁਸੀਂ ਆਪਣੇ ਧਿਆਨ ਦੇ ਨਾਲ ਸੀ ਤੁਹਾਨੂੰ?
ਮੈਨੂੰ ਸਿਰਫ ਗੱਡੀ ਦਿਸੀ ਆ ਜਦੋਂ ਆਉਂਦੀ ਮੇਰੇ ਵੱਲ ਨੂੰ, ਫੇਰ ਮੈਂ ਧਿਆਨ ਕੀਤਾ ਇਹਦੇ ਵੱਲ ਨੂੰ, ਤਾਂ ਮੈਨੂੰ ਤਾਂ ਗੱਡੀ ਨੇ ਜਾ ਕੇ ਉਹ ਸ਼ਟਰ ਦੇ ਨਾਲ ਹੀ ਮਾਰਿਆ ਸਿੱਧਾ।
ਗੱਡੀ ਦਾ ਸਰ ਦੇਖਿਆ ਜਾਂਦਾ ਇੰਨਾ ਕੁ ਬੁਰਾ ਹਾਲ ਹੋ ਚੁੱਕਾ ਆ, ਬਹੁਤ ਜ਼ਿਆਦਾ ਕਿ ਫੋਰਚੂਨਰ ਗੱਡੀ ਵੀ ਇਹ ਤੁਹਾਡਾ ਪਰਮਾਤਮਾ
ਬਹੁਤ ਬੁਰਾ, ਮੈਂ ਤਾਂ ਪਤਾ ਨਹੀਂ ਵੱਜਿਆ ਕਿਹੜੇ ਹਿਸਾਬ ਆਹ ਮੇਰੀ ਗੱਡੀ ਚੈੱਕ ਕਰਾ, ਅ, ਦੇਖ ਲੈ ਧਿਆਨ ਨਾਲ, ਮੈਂ ਤਾਂ ਖੜਾ ਵੀ ਥੱਲੇ ਆ, ਦਸ ਫੁੱਟ ਸੜਕ ਤੋਂ ਥੱਲੇ ਆ, ਪਾਰਕਿੰਗ 'ਚ ਮੇਰੀ ਗੱਡੀ ਖੜੀ ਆ, ਐਡੀ ਦੂਰ ਲਿਆ ਕੇ ਮਾਰੀ ਮੇਰੇ ਵਿੱਚ ਉਹਨੇ।
ਹਾਂਜੀ ਸਰ, ਕੀ ਨਾਮ ਆਪਣਾ?
ਅ, ਸਤਿ ਸ਼੍ਰੀ ਅਕਾਲ, ਮੈਂ ਰਾਏ ਜੁਝਾਰ, ਪੰਜਾਬੀ ਫੋਕ ਸਿੰਗਰ, ਔਰ ਸਰਦਾਰ ਮਹਿੰਦਰ ਸਿੰਘ ਕੇਪੀ, ਜੋ ਕਿ ਅਕਾਲੀ ਦਲ ਦੇ ਅ, ਨੁਮਾਇੰਦੇ ਨੇ, ਉਹਨਾਂ ਦੇ ਬੇਟੇ ਰਿਚੀ ਕੇਪੀ, ਜਿਨ੍ਹਾਂ ਦਾ ਅੱਜ ਡੈਥ ਹੋ ਚੁੱਕੀ ਹੈ ਐਕਸੀਡੈਂਟ ਦੇ ਕਾਰਨ। ਔਰ
ਸਰ, ਕਿੱਥੇ ਐਕਸੀਡੈਂਟ ਹੋਇਆ ਹੈਗਾ, ਕਿੱਥੇ ਘਟਨਾ ਵਾਪਰੀ ਹੈ?
ਇਹ ਮਾਡਲ ਟਾਊਨ ਦੇ ਵਿੱਚ ਘਟਨਾ ਵਾਪਰੀ ਹੈ ਜੀ। ਐਕਸੀਡੈਂਟ ਹੋਣ ਦੇ ਕਾਰਨ ਉਹਨਾਂ ਦੀ ਜਿਹੜੀ ਗਰਦਨ ਦੀ ਅ, ਹੁੰਦੇ ਮਣਕੇ, ਉਹ ਟੁੱਟ ਗਏ। ਉਹਦੇ ਟੁੱਟਣ ਦੇ ਕਾਰਨ ਉਹਨਾਂ ਦਾ ਸਾਹ ਰੁਕਣ ਜਾਂ ਕਹਿ ਲਓ ਵੀ ਹਾਰਟ ਬ੍ਰੇਕ ਹੋ ਗਿਆ ਜਾਂ ਹਾਰਟ ਰੁਕ ਗਿਆ, ਉਸ ਕਰਕੇ ਇਹ ਸਾਰਾ ਹੈਪਨ ਹੋ ਗਿਆ ਜੀ।
ਸਰ, ਅ, ਨਾਲ ਕੋਈ ਹੈਗਾ ਸੀਗਾ ਮੌਕੇ ਤੇ ਇਹਨਾਂ ਦੇ ਨਾਲ ਗੱਡੀ ਦੇ ਵਿੱਚ ਜਾਂ ਇਹ ਇਕੱਲੇ ਹੀ ਸੀਗੇ?
ਨਹੀਂ ਨਹੀਂ, ਇਕੱਲੇ ਹੀ ਗਏ ਸੀਗੇ ਹਾਲੇ ਘਰੋਂ, ਕਿਉਂਕਿ ਸਾਢੇ ਦਸ ਵਜੇ ਤੱਕ ਗਏ ਆ ਆਪਣੇ ਦੋਸਤ ਦਾ ਸੈੱਲ ਫੋਨ ਦੇਣ ਤੇ ਪੌਣੇ ਗਿਆਰਾਂ ਕਾਲ ਆ ਗਈ।
ਕਿੰਨੇ ਵਜੇ ਦਾ ਟਾਈਮਿੰਗ ਸੀਗਾ ਜਿਹੜਾ ਹਾਦਸਾ ਵਾਪਰਿਆ ਉੱਥੇ?
ਸਾਢੇ ਦਸ ਘਰੋਂ ਗਏ ਤੇ ਪੌਣੇ ਗਿਆਰਾਂ ਸਾਨੂੰ ਕਾਲ ਆ ਗਈ।
ਰਿਚੀ ਕਰਦੇ ਕੀ ਸੀਗੇ?
ਕਰਦੇ ਕੀ ਸੀਗੇ?
ਰਿਚੀ ਆਪਣੇ ਫਾਦਰ ਸਾਹਿਬ ਨਾਲ ਹੀ ਜਿਹੜਾ ਇਹ ਇਹਨਾਂ ਦਾ ਅ, ਰਾਜਨੀਤਿਕ ਖੇਤਰ ਇਹਦੇ ਵਿੱਚ ਜਾਂ ਜਿੱਦਾਂ ਘਰ ਦਾ ਕੰਮ ਕਾਰ, ਖੇਤੀਬਾੜੀ, ਉਹ 'ਚ ਹੀ ਹੱਥ ਵੰਡਾਉਂਦੇ ਸੀਗੇ।
ਕਿੰਨੇ ਬੱਚੇ ਸੀਗੇ ਇਹਨਾਂ ਦੇ, ਅ, ਅ, ਜਿਹੜੇ ਰਿਚੀ ਸੀਗੇ ਜਾਂ ਕੋਈ ਹੋਰ ਵੀ ਬ੍ਰਦਰ ਹੈ ਇਹਨਾਂ ਦੇ?
ਅ, ਅ, ਮੋਹਿੰਦਰ ਸਿੰਘ ਕੇਪੀ ਹੁਣਾਂ ਦੇ ਤਿੰਨ ਬੱਚੇ ਨੇ, ਇੱਕ ਦੋ ਬੇਟੀਆਂ ਨੇ ਤੇ ਸਿੰਗਲ ਬੇਟਾ ਸੀਗਾ ਇਹ। ਹਾਲੇ- ਹਾਂ, ਇਕਲੌਤਾ ਬੇਟਾ, ਹਾਲੇ ਅਨਮੈਰਿਡ ਹੈ, ਹਾਲੇ ਵਿਆਹਿਆ ਨਹੀਂ।
ਇਕਲੌਤਾ ਸੀਗਾ?
ਅ, ਮੇਰਾ ਖਿਆਲ ਪੈਂਤੀ ਕੁ ਸਾਲ ਦੀ ਏਜ ਹੈ ਇਹਦੀ।
ਦਸ ਸਾਢੇ ਦਸ ਦਾ ਟਾਈਮ ਹੋਣਾ, ਹੱਦ ਗਿਆਰਾਂ ਹੋ ਸਕਦਾ। ਚੌਰਾਹਾ ਹੈਗਾ, ਚੌਂਕ ਹੈਗਾ, ਚੌਂਕ ਤੋਂ ਚਾਰੋਂ ਪਾਸੇ ਹੈਗੀਆਂ ਜਿਹੜੀਆਂ ਗੱਡੀਆਂ ਆਉਂਦੀਆਂ ਹੈਗੀਆਂ। ਔਰ ਰਾਤ ਜਿਹੜੀ ਇੱਕ ਗੱਡੀ ਇੱਧਰੋਂ ਆ ਰਹੀ ਸੀ ਲੈਫਟ ਤੋਂ, ਇੱਕ ਤੋਂ ਰਾਈਟ ਤੋਂ ਆ ਰਹੀ ਸੀ, ਇੱਕ ਗਲੀ ਚੋਂ ਨਿਕਲ ਰਹੀ ਸੀ। ਇਹਨਾਂ ਵਿੱਚੋਂ ਗੱਡੀਆਂ ਵੱਜੀਆਂ। ਇੱਕ ਗੱਡੀ ਜਾ ਕੇ ਸਾਹਮਣੇ ਉਹ ਹੈਗਾ ਆ, ਉੱਥੇ ਵੱਜੀ ਜਾ ਕੇ। ਨਾਲ ਉਹਨਾਂ ਦੀ ਫੈਮਿਲੀ ਸੀ, ਉਹਨਾਂ ਦੀ ਵਾਈਫ ਸੀ, ਬੇਟੀ ਸੀ ਔਰ ਉਹ ਆਪ ਸੀਗੇ, ਉਹ ਚਲਾ ਰਹੇ ਗੱਡੀ। ਇੱਧਰ ਕੇਪੀ ਸਾਹਿਬ ਦੇ ਬੇਟੇ ਸੀਗੇ, ਉਹਨਾਂ ਦੀ ਸੀਗੀ ਤੇ ਐਕਸੀਡੈਂਟ ਹੋਇਆ। ਬੜਾ ਦੁੱਖ ਅ, ਹੈਗੀ ਗੱਲ। ਔਰ ਇਹਨਾਂ ਵਿੱਚੋਂ ਜਿਹੜਾ ਕੇਪੀ ਸਾਹਿਬ ਦਾ ਬੇਟਾ, ਉਹਨਾਂ ਦੀ ਡੈਥ ਹੋ ਚੁੱਕੀ ਆ। ਜਿਹੜੇ ਬਾਕੀ ਬੰਦੇ ਆ, ਉਹ ਦਾਖਲ ਆ ਸਾਡੇ ਕੋਲ।
ਸਰ, ਪਤਾ ਲੱਗੇ ਕਿਸ ਦੀ ਗਲਤੀ ਹੈ, ਕਿਸ ਦੇ ਕਿੱਧਰੋਂ
ਗਲਤੀ ਹੁਣ ਸੀਸੀ ਕੈਮਰੇ ਲੱਗੇ, ਆ ਕੇ ਦੇਖਾਂਗੇ ਅਸੀਂ ਚੈੱਕ ਕਰਕੇ, ਜਿਹੜੇ ਤੇ ਵੀ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਐਕਸੀਡੈਂਟ ਟੋਟਲ ਕਿੰਨੀਆਂ ਗੱਡੀਆਂ ਇੰਜਰ?
ਚਾਰ ਗੱਡੀਆਂ ਸਾਨੂੰ ਜੋ ਇਹ ਹੁੰਦੀ ਇਸ ਵੇਲੇ ਅ, ਅਸੀਂ ਚਾਰ ਗੱਡੀਆਂ ਰਾਉਂਡ ਅਪ ਕਰ ਲਈਆਂ ਹੈਗੀਆਂ। ਤਿੰਨ ਤਾਂ ਇੱਥੇ ਹੀ ਖੜੀਆਂ, ਇੱਕ ਜਿਹੜੀ ਗੱਡੀ ਵਿੱਚੋਂ ਨਿਕਲ ਕੇ ਗਈ ਸੀ ਉਹ ਵੀ ਰਾਉਂਡ ਅਪ ਕਰ ਲਈ ਅਸੀਂ ਗੱਡੀ ਚਾਰ।
ਤੇ ਇੰਜਰਡ ਕਿੰਨੇ ਕੁ ਟੋਟਲ ਹੋਏ?
ਇੰਜਰਡ ਆਦਮੀ ਤੇ ਵੀ ਇੰਜਰਡ ਆ ਉਹ ਨਾ, ਤੇ ਕੇਪੀ ਦੀ ਬੇਟੇ ਦੀ ਡੈਥ ਹੋ ਚੁੱਕੀ ਆ। ਠੀਕ ਹੈ ਜੀ। ਬਾਕੀ
ਜਿਹੜੀ ਗੱਡੀ ਤੁਸੀਂ ਚੌਥੀ ਕਹਿ ਰਹੇ ਹੋ, ਉਹਦੇ ਚ ਵੀ ਕੋਈ ਇੰਜਰਡ ਹੋਇਆ ਜਾਂ ਉਹ?
ਨਹੀਂ, ਉਹਨਾਂ ਚੋਂ ਇੰਜਰਡ ਨਹੀਂ ਹੋਇਆ ਕੋਈ ਵੀ। ਨਾ ਸਾਡੇ ਕੋਲ ਹਸਪੀਟਲ ਤੋਂ ਕੋਈ ਇਨਫੋਰਮੇਸ਼ਨ ਆਈ ਆ, ਨਾ ਹੁਣ ਆਈ ਆ। ਗੱਡੀ ਅਸੀਂ ਉਹ ਵੀ ਰਾਉਂਡ ਅਪ ਕਰ ਲਈ, ਐਸਐਚਓ ਮਾਡਲ ਟਾਊਨ ਹੈਗਾ।
ਸਾਰੀ ਗੱਡੀਆਂ ਲੋਕਲ?
ਹਾਂ, ਲੋਕਲੀ ਆ ਗੱਡੀਆਂ ਸਾਰੀਆਂ ਲੋਕਲੀ ਆ। ਬਾਕੀ ਵੈਰੀਫਾਈ ਕਰ ਰਹੇ ਸਾਰਾ ਅਸੀਂ।
ਕਿਸੇ ਦੀ ਗਲਤੀ ਵਗੈਰਾ ਤਾਂ ਸਾਹਮਣੇ ਹੈ?
ਗਲਤੀ ਦੇਖਦੇ, ਕੈਮਰੇ, ਸੀਸੀ ਕੈਮਰੇ ਚੈੱਕ ਕਰਦੇ ਆ ਸਾਰੇ, ਜਿਹਦੀ ਗਲਤੀ ਹੋਊਗੀ ਅਸੀਂ ਕਾਰਵਾਈ ਕਰਾਂਗੇ।
ਹੁਣ ਤੱਕ ਕੋਈ ਰਾਉਂਡ ਅਪ ਵਗੈਰਾ?
ਨਹੀਂ, ਹਜੇ ਤੱਕ ਤਾਂ ਜਿਹੜੇ ਵੀ ਜਿਨ੍ਹਾਂ ਦਾ ਐਕਸੀਡੈਂਟ ਹੈ ਹਸਪੀਟਲ ਦਾਖਲ ਆ। ਕੇਪੀਐਸ ਜਿਹੜੇ ਅਹ, ਅਹ, ਹੈਗੇ ਕਿ ਉਹਨਾਂ ਦਾ ਬੇਟਾ ਵੀ ਹਸਪੀਟਲ ਆ। ਬਾਕੀ ਪੋਸਟਮਾਰਟਮ ਰਿਪੋਰਟ ਤੇ ਦੇਖਾਂ ਕੀ ਲਿਖਦਾ। Thank you.
Camera person Tarun ਨਾਲ ਮਨਪ੍ਰੀਤ ਕੌਰ, On Point, Jalandhar.